ਪੰਜਾਬ ਵਾਸੀਓ, ਇਹ ਕੀ ਵੇਖ ਰਹੇ ਹੋ ਤੁਸੀਂ? ਇਹ ਕੋਈ ਫਿਲਮੀ ਕਹਾਣੀ ਨਹੀਂ, ਇਹ ਤਾਂ ਹਕੀਕਤ ਹੈ ਅੱਜ ਪੰਜਾਬ ਦੀ। ਹੜ੍ਹਾਂ ਦੇ ਨਾਲ ਮਚੀ ਤਬਾਹੀ ਨੇ ਨਾ ਸਿਰਫ ਘਰ ਢਾਹੇ ਨੇ, ਸਗੋਂ ਉਮੀਦਾਂ ਨੂੰ ਵੀ ਰੋਲ ਕੇ ਰੱਖ ਦਿੱਤਾ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਉੱਨੀ ਸੌ ਅਠਾਸੀ ਤੋਂ ਬਾਅਦ ਸਭ ਤੋਂ ਭਿਆਨਕ ਹੜ੍ਹਾਂ ਨੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੇਈ ਜ਼ਿਲ੍ਹਿਆਂ ਦੇ ਵਿੱਚ ਚੌਦਾਂ ਸੌ ਪਿੰਡ ਡੁੱਬ ਗਏ ਨੇ। ਸਾਢੇ ਤਿੰਨ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਸੰਤਾਲੀ ਜਾਨਾਂ ਗਈਆਂ ਨੇ ਤੇ ਇੱਕ ਦਸ਼ਮਲਵ ਪੰਜ ਸੱਤ ਲੱਖ ਏਕੜ ਖੇਤੀ ਜ਼ਮੀਨ ਵਹਿ ਗਈ ਹੈ। ਪਰ ਇਹ ਅੰਕੜੇ ਨਹੀਂ, ਇਹ ਹਨ ਉਹਨਾਂ ਦਿਲਾਂ ਦੀਆਂ ਚੀਖਾਂ। ਇਹ ਉਹ ਪਿੰਡ ਨੇ ਜਿੱਥੇ ਜ਼ਿੰਦਗੀ ਨੇ ਪੂਰਾ ਵਿਰਾਮ ਲਾ ਦਿੱਤਾ ਹੈ। ਕੀ ਤੁਹਾਨੂੰ ਸੁਣਾਈ ਦੇ ਰਹੀ ਹੈ ਇਹਨਾਂ ਹੰਝੂਆਂ ਦੀ ਆਵਾਜ਼? ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਰਿਪੋਰਟ ਦੇ ਵਿੱਚ ਬਿਆਨੀ ਗਈ ਇਹ ਤਸਵੀਰ ਹੈ ਫਿਰੋਜ਼ਪੁਰ ਦੇ ਆਖਰੀ ਪਿੰਡ ਟੇਂਡੀਵਾਲਾ ਦੀ, ਜਿੱਥੇ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਤੋਂ ਹੜ੍ਹਾਂ ਨੇ ਕਹਿਰ ਵਰਾਇਆ ਹੈ। ਇੱਕ ਪਾਸੇ ਕੰਡਿਆਲੀ ਤਾਰ ਤੇ ਦੂਜੇ ਪਾਸੇ ਸਤਲੁਜ ਦਾ ਭਿਆਨਕ ਰੂਪ। ਚਾਰ ਚੁਫੇਰੇ ਪਾਣੀ ਹੀ ਪਾਣੀ। ਸਤਲੁਜ ਨੇ ਪਹਿਲਾਂ ਜ਼ਮੀਨਾਂ ਲਪੇਟੀਆਂ, ਹੁਣ ਪਿੰਡਾਂ ਨੂੰ ਨਿਗਲ ਰਿਹਾ ਹੈ। ਲੋਕ ਗਠੜੀਆਂ ਚੁੱਕ ਕੇ ਰਾਹਤ ਕੈਂਪਾਂ ਵੱਲ ਜਾ ਰਹੇ ਨੇ। ਨੌਜਵਾਨ ਬਲਬੀਰ ਸਿੰਘ ਦੀ ਆਵਾਜ਼ ਦੇ ਵਿੱਚ ਦਰਦ ਝਲਕਦਾ ਹੈ। ਉਹ ਆਖਦਾ ਹੈ, ਡੁੱਬਦਾ ਆਦਮੀ ਕੀ ਨਹੀਂ ਕਰਦਾ। ਪਿੰਡ ਦੇ ਵਿੱਚ ਦੋ ਸੌ ਚੁਰੰਜਾ ਘਰ ਸਨ, ਦਸ ਘਰ ਮਲਬੇ ਦੇ ਵਿੱਚ ਬਦਲ ਗਏ। ਬਾਕੀ ਘਰ ਲੋਕ ਖੁਦ ਢਾਹ ਰਹੇ ਨੇ ਤਾਂ ਜੋ ਮਿਹਨਤ ਦੇ ਨਾਲ ਜੋੜੀ ਇੱਕ ਇੱਕ ਇੱਟ ਨੂੰ ਬਚਾਇਆ ਜਾ ਸਕੇ। ਸਮਿਤਰੀ ਦੇਵੀ, ਜਿਸ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ, ਸਾਹਮਣੇ ਉਸ ਦਾ ਘਰ ਢਹਿ ਰਿਹਾ ਹੈ। ਉਹ ਰੋ ਰੋ ਕੇ ਕਹਿੰਦੀ ਹੈ, ਇੱਕ ਇੱਕ ਪੈਸਾ ਜੋੜ ਕੇ ਛੱਤ ਨਸੀਬ ਹੋਈ ਸੀ, ਹੁਣ ਸਭ ਢਹਿ ਗਿਆ ਹੈ। ਨੰਬਰਦਾਰ ਮਿੱਠਾ ਸਿੰਘ ਦੀ ਜ਼ਮੀਨ ਪਾਣੀ ਦੇ ਵਿੱਚ ਵਹਿ ਗਈ ਹੈ, ਘਰ ਮਲਬਾ ਬਣ ਚੁੱਕਿਆ ਹੈ। ਇਹ ਪਿੰਡ ਜਿਵੇਂ ਜ਼ਿੰਦਗੀ ਦੇ ਨਾਰਥ ਪੋਲ ਤੇ ਵਸ ਰਿਹਾ ਹੋਵੇ, ਠੰਡਾ, ਉਦਾਸ ਤੇ ਬੇਸਹਾਰਾ। ਬਲਵਿੰਦਰ ਸਿੰਘ ਆਖਦਾ ਹੈ, ਅਸੀਂ ਤਾਂ ਨਿੱਤ ਖਾਨਾ ਬਦੋਸ਼ ਬਣ ਰਹੇ ਹਾਂ, ਸਾਡੇ ਕਰਮਾਂ ਦੇ ਵਿੱਚ ਤਾਂ ਉਜਾੜਾ ਹੀ ਲਿਖਿਆ ਹੈ। ਜਸਵੰਤ ਸਿੰਘ ਦੱਸਦਾ ਹੈ ਕਿ ਪਿੰਡ ਨੇ ਖੁਦ ਬੇੜਾ ਖਰੀਦਿਆ, ਸਰਕਾਰ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ। ਅਦਾਕਾਰ ਸਲਮਾਨ ਖਾਨ ਦੇ ਵੱਲੋਂ ਭੇਜੀ ਬਿਨਾਂ ਇੰਜਨ ਵਾਲੀ ਕਿਸ਼ਤੀ ਵੀ ਕਿਸੇ ਕੰਮ ਨਹੀਂ ਆ ਰਹੀ। ਪਿੰਡ ਵਾਸੀ ਆਖਦੇ ਨੇ ਕਿ ਹੁਣ ਤਾਂ ਪਾਣੀ ਸਿਰ ਉੱਤੋਂ ਲੰਘ ਗਿਆ। ਹੁਣ ਵੇਖੀਏ ਤਸਵੀਰ ਕਾਲੂ ਵਾਲਾ ਪਿੰਡ ਦੀ, ਜਿੱਥੇ ਔਰਤਾਂ ਤੇ ਬੱਚੇ ਪਿੰਡ ਛੱਡ ਚੁੱਕੇ ਨੇ। ਦਰਜਨਾਂ ਘਰ ਪਾਣੀ ਦੇ ਵਿੱਚ ਹੜ੍ਹ ਗਏ। ਨਿਸ਼ਾਨ ਸਿੰਘ ਦੇ ਘਰ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ ਹੈ। ਕੁਝ ਬੰਦੇ ਬਚੇ ਹਨ ਜੋ ਜ਼ਿੰਦਗੀ ਦੇ ਨਾਲ ਜੂਝ ਰਹੇ ਨੇ। ਡੀਟੀਐਫ ਆਗੂ ਮਲਕੀਤ ਸਿੰਘ ਹਰਾਜ ਤੇ ਸਰਬਜੀਤ ਸਿੰਘ ਪਾਵੜਾ ਰਾਸ਼ਨ ਤੇ ਚਾਰਾ ਪਹੁੰਚਾ ਰਹੇ ਨੇ।
ਇਹ ਉਹ ਰੋਸ਼ਨੀ ਹੈ ਜੋ ਹਨੇਰੇ ਵਿੱਚ ਵੀ ਚਮਕ ਰਹੀ ਹੈ, ਪਰ ਕੀ ਇਹ ਕਾਫੀ ਹੈ? ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਸੋਲਾਂ ਪਿੰਡ ਬਿਖਰ ਗਏ ਨੇ। ਰਾਮਪੁਰ ਗੌਰਾ ਦੇ ਵਿੱਚ ਦਸ ਘਰ ਮਲਬੇ ਦੇ ਵਿੱਚ ਬਦਲੇ। ਵਿਧਵਾ ਰਾਜ ਕੌਰ ਦਾ ਘਰ ਢਹਿ ਢੇਰੀ ਹੋ ਗਿਆ ਹੈ। ਉਹ ਦੋ ਛੋਟੇ-ਛੋਟੇ ਬੱਚਿਆਂ ਨੂੰ ਚੁੱਕ ਕੇ ਪਾਣੀ ਦੇ ਵਿੱਚ ਬਚ ਨਿਕਲੀ। ਉਸ ਦੀਆਂ ਅੱਖਾਂ ਦੇ ਵਿੱਚ ਦਰਦ ਹੈ ਤੇ ਉਸ ਦੇ ਲਫ਼ਜ਼ ਹਨ, ਮੇਰੇ ਬੱਚਿਆਂ ਦਾ ਭਵਿੱਖ ਢਹਿ ਗਿਆ ਹੈ। ਮਜ਼ਦੂਰ ਮੇਜਰ ਸਿੰਘ ਦੀ ਕਹਾਣੀ ਦਿਲ ਨੂੰ ਚੀਰ ਦਿੰਦੀ ਹੈ। ਘਰ ਢਹਿ ਗਿਆ ਹੈ, ਧੀਆਂ ਪੱਖਾ ਚੁੱਕਣ ਲੱਗੀਆਂ ਨੇ। ਉਹ ਆਖਦਾ ਹੈ, ਜਦੋਂ ਛੱਤ ਹੀ ਨਹੀਂ ਰਹੀ ਤਾਂ ਪੱਖਾ ਕਿਸ ਕੰਮ ਦਾ। ਮਹਿਸੂਸ ਕਰੋ ਇਸ ਦਰਦ ਨੂੰ। ਬਖਤੌਰ ਸਿੰਘ ਨੇ ਉੱਨੀ ਸੌ ਸੰਤਾਲੀ ਦਾ ਉਜਾੜਾ ਝੱਲਿਆ, ਹੁਣ ਹੜ੍ਹਾਂ ਨੇ ਦੇਸ਼ ਨਿਕਾਲਾ ਦਿੱਤਾ ਹੈ। ਉਹ ਰੋਂਦਾ ਕਹਿੰਦਾ ਹੈ, ਕਿੰਨੇ ਉਜਾੜੇ ਹੋਰ ਝੱਲਾਂਗੇ ਅਸੀਂ। ਅਜਨਾਲਾ ਦੇ ਪੈੜੇਵਾਲ ਦੇ ਵਿੱਚ ਜੋਗਿੰਦਰ ਸਿੰਘ ਨੇ ਘਰ ਤੇ ਵਾੜਾ ਗੁਆਇਆ, ਮਸਾਂ ਆਪਣੇ ਇੱਜੜ ਨੂੰ ਬਚਾਇਆ। ਰਾਵੀ ਦਰਿਆ ਨੇ ਘੋਨੇਵਾਲ ਤੇ ਮਾਛੀਵਾਲਾ ਨੂੰ ਕਈ ਫੁੱਟ ਪਾਣੀ ਦੇ ਵਿੱਚ ਡੋਬ ਦਿੱਤਾ ਹੈ। ਡੇਰਾ ਬਾਬਾ ਨਾਨਕ ਤੇ ਪਠਾਨਕੋਟ ਦੇ ਵਿੱਚ ਸੈਂਕੜੇ ਪੱਕੇ ਘਰ ਡਿੱਗ ਗਏ ਨੇ। ਗੈਰ ਸਰਕਾਰੀ ਅੰਕੜੇ ਹਜ਼ਾਰਾਂ ਘਰਾਂ ਦੇ ਮਿੱਟੀ ਹੋਣ ਦੀ ਗੱਲ ਕਰਦੇ ਨੇ। ਪੰਜਾਬ ਸਰਕਾਰ ਦੇ ਅੰਕੜਿਆਂ ਦੇ ਅਨੁਸਾਰ ਇਹਨਾਂ ਹੜ੍ਹਾਂ ਨੇ ਚਾਰ ਹਜ਼ਾਰ ਸੱਤ ਸੌ ਚੁਰਾਸੀ ਘਰ ਪ੍ਰਭਾਵਿਤ ਕੀਤੇ, ਪੰਜ ਸੌ ਉਣਹੱਤਰ ਕੱਚੇ ਘਰ ਅਤੇ ਚਾਰ ਸੌ ਅਠੱਤਰ ਪੱਕੇ ਘਰ ਪੂਰੀ ਤਰ੍ਹਾਂ ਮਲਬਾ ਬਣ ਚੁੱਕੇ ਨੇ, ਜਦੋਂ ਕਿ ਇੱਕ ਹਜ਼ਾਰ ਪੈਂਤੀ ਕੱਚੇ ਪੱਕੇ ਘਰ ਕਾਫੀ ਨੁਕਸਾਨੇ ਗਏ ਨੇ ਤੇ ਦੋ ਹਜ਼ਾਰ ਸੱਤ ਸੌ ਦੋ ਘਰਾਂ ਦਾ ਅੱਧਾ ਨੁਕਸਾਨ ਹੋਇਆ ਹੈ। ਸਮੁੱਚੇ ਪੰਜਾਬ ਦੇ ਵਿੱਚ ਹੜ੍ਹ ਜਾਨਾਂ ਲੈ ਰਹੇ ਨੇ, ਪਸ਼ੂ ਧਨ ਵਹਿ ਰਿਹਾ ਹੈ, ਆਸ਼ਿਆਨੇ ਤੀਲਾ ਤੀਲਾ ਹੋ ਰਹੇ ਨੇ। ਕੋਈ ਪਿੰਡ ਨਹੀਂ ਬਚਿਆ ਜਿੱਥੇ ਛੱਤ ਨਾ ਡਿੱਗੀ ਹੋਵੇ। ਜਦੋਂ ਵੀ ਹੜ੍ਹ ਆਉਂਦੇ ਨੇ, ਦਰਿਆ ਕੰਢੇ ਵਸੇ ਲੋਕ ਦੁੱਖਾਂ ਦੀ ਝਾਕੀ ਬਣ ਜਾਂਦੇ ਨੇ, ਪਰ ਇਹ ਲੋਕ ਫਿਰ ਤੋਂ ਡਿੱਗ ਕੇ ਉੱਠਦੇ ਨੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਫਿਰ ਵੀ ਕਿੰਨੇ ਕੁ ਹੜ੍ਹ ਹੋਰ ਝੱਲੇਗਾ ਪੰਜਾਬ, ਕਿੰਨੇ ਘਰ ਹੋਰ ਢਹਿਣਗੇ ਤੇ ਕਿੰਨੇ ਹੋਰ ਸੁਪਨੇ ਟੁੱਟਣਗੇ। ਪਿੰਡਾਂ ਦੇ ਹਾਲ ਦੇਖ ਕੇ ਜਾਪਦਾ ਹੈ ਕਿ ਹੁਣ ਸ਼ਾਇਦ ਸਰਕਾਰੀ ਮਦਦ ਵੀ ਇਹਨਾਂ ਘਰਾਂ ਨੂੰ ਮੁੜ ਖੜਾ ਨਹੀਂ ਕਰ ਸਕੇਗੀ। ਤੇ ਪੰਜਾਬੀ ਟ੍ਰਿਬਿਊਨ ਦੇ ਵੱਲੋਂ ਅਜਿਹੇ ਲੋਕਾਂ ਦੀ ਆਵਾਜ਼ ਬਣ ਕੇ ਇਹਨਾਂ ਦੇ ਦੁੱਖਾਂ ਦੇ ਵਿੱਚ ਸ਼ਰੀਕ ਹੋਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਧੰਨਵਾਦ।